ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀ ਸੰਗਤ, ਅੱਜ ਸਾਰਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਆਪ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਅੱਜ ਅ, ਮੈਂ Shankar Chauhan ਯੂਟਿਊਬਰ, ਗੁਰਦੁਆਰਾ ਖਾਲਸਾ ਪ੍ਰੇਮੀ ਜੱਥਾ ਨੇੜੇ ਫੀਲਖਾਨਾ ਸਕੂਲ, ਇੱਥੇ ਸਾਡੇ ਭਾਈ ਜੀ ਨਾਲ ਅੱਜ ਗੱਲਬਾਤ ਆਪਾਂ ਕਰ ਰਹੇ ਹਾਂ। ਇਹ ਭਾਈ ਗੁਰਚਰਨ ਸਿੰਘ ਜੀ, ਇਹ ਤੇ ਉਹਨਾਂ ਨਾਲ ਗੱਲਬਾਤ। ਆਪ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਤੇ ਦੇਸ਼ ਵਿਦੇਸ਼ ਵਿੱਚ ਵਸਦੀ ਹੋਈ ਸੰਗਤ ਨੂੰ ਤੁਸੀਂ ਗੁਰਦੁਆਰੇ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਉਤਸਵ ਹੈ। ਸਤਿਗੁਰਾਂ ਜੀ ਦੇ ਪ੍ਰਤੀ ਭਾਈ ਗੁਰਦਾਸ ਜੀ ਦੇ ਅਨਮੋਲ ਬਚਨ ਹਨ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ। ਬਹੁਤ ਪ੍ਰਕਾਰ ਦਾ ਹਨੇਰਾ ਸੀ, ਜਿਨ੍ਹਾਂ ਵਿੱਚੋਂ ਜਾਤ ਪਾਤ, ਊਚ ਨੀਚ, ਅਨੇਕਾਂ ਪ੍ਰਕਾਰ ਦੇ ਵਹਿਮ ਭਰਮ ਆਦਿਕ ਸਨ। ਜਿਵੇਂ ਸੂਰਜ ਨਿਕਲਣ ਦੇ ਨਾਲ ਸਮੁੱਚੇ ਹੀ ਤਾਰੇ ਅਤੇ ਹੋਰ ਕਾਰਜ ਛੁਪ ਜਾਂਦੇ ਹਨ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਹੋਣ ਦੇ ਨਾਲ ਸਮੁੱਚੇ ਜਿਹੜੇ ਵਹਿਮ ਭਰਮ ਆਦਿਕ ਸਨ, ਉਹਨਾਂ ਦਾ ਨਾਸ਼ ਹੋਇਆ ਹੈ। ਗੁਰਦੇਵ ਪਾਤਸ਼ਾਹ ਜੀ ਨੇ ਬਹੁਤ ਹੀ ਪਾਵਨ ਉਪਦੇਸ਼ ਗੁਰਬਾਣੀ ਦੇ ਦੁਆਰਾ ਉਚਾਰਨ ਕੀਤਾ। ਬੇਅੰਤ ਵਡਿਆਈ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਜਿਨ੍ਹਾਂ ਦਾ ਅੱਜ ਦੇ ਦਿਨ ਪਾਵਨ ਪ੍ਰਕਾਸ਼ ਹੋਇਆ। ਗੁਰਦੇਵ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਗੁਰਦੁਆਰਾ ਖਾਲਸਾ ਪ੍ਰੇਮੀ ਜਥਾ ਵਿਖੇ ਪਿਛਲੇ ਦਿਨਾਂ ਤੋਂ ਸਾਹਿਬ ਸ੍ਰੀ ਸਹਿਜ ਪਾਠ ਸਾਹਿਬ ਜੀ ਦੀ ਆਰੰਭਤਾ ਹੋਈ। ਅੱਜ ਸਵੇਰੇ ਅੰਮ੍ਰਿਤ ਵੇਲੇ ਸੰਪੂਰਨਤਾ ਹੋਈ, ਉਪਰੰਤ ਹਰੀਜਸ ਕੀਰਤਨ ਹੋਇਆ ਹੈ। ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਪਿਛਲੇ ਦਿਹਾੜਿਆਂ ਤੋਂ ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਸੇਵਾਵਾਂ ਹੋਈਆਂ ਹਨ। ਬੇਅੰਤ ਗੁਰੂ ਕੀ ਸੰਗਤ ਹੈ। ਗੁਰਦੁਆਰਾ ਖਾਲਸਾ ਪ੍ਰੇਮੀ ਜਥਾ ਅਤੇ ਸਮੂਹ ਨਗਰ ਨਿਵਾਸੀ ਪਟਿਆਲਾ ਦੀਆਂ ਸੰਗਤਾਂ ਨੇ ਬੇਅੰਤ ਸੇਵਾਵਾਂ ਨਿਭਾਈਆਂ ਹਨ। ਆਪ ਜੀ ਹੁਣ ਦਰਸ਼ਨ ਕਰੋਗੇ, ਬਾਹਰ ਗੁਰੂ ਕੇ ਅਤੁੱਟ ਲੰਗਰ ਵਰਤ ਰਹੇ ਹਨ। ਗੁਰਦੇਵ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ ਜੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਡਿਆਈ ਦੇ ਪ੍ਰਤੀ ਅੰਮ੍ਰਿਤਮਈ ਬੋਲ ਹਨ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਇਹੋ ਜਿਹੇ ਦੀਨ ਦਿਆਲ ਸਤਿਗੁਰੂ ਪਹਿਲੇ ਪਾਤਸ਼ਾਹ, ਜਿਨ੍ਹਾਂ ਨੇ ਪਾਵਨ ਉਪਦੇਸ਼ ਉਚਾਰਨ ਕੀਤਾ ਅਤੇ ਸਮੂਹ ਸੰਗਤਾਂ ਦੀ, ਲੋਕਾਂ ਦੀ ਵਡਿਆਈ ਦੇ ਵਿੱਚ, ਲੋਕਾਂ ਦੇ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਹੋਇਆ। ਸਤਿਗੁਰਾਂ ਜੀ ਦੇ ਪ੍ਰਤੀ ਅਨਮੋਲ ਬਚਨ, ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ। ਭਾਵ ਜੇ ਕੋਈ ਚਾਹਵੇ ਤਾਂ ਹੋ ਸਕਦਾ ਕਿ ਆਕਾਸ਼ ਦੇ ਤਾਰੇ ਤਾਂ ਗਿਣ ਸਕਦਾ ਹੈ, ਪਰ ਜਿਨ੍ਹਾਂ ਦੀ ਕਲਿਆਣਤਾ ਹੋਈ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਨੂੰ ਸ਼ਰਵਣ ਕਰਕੇ, ਪੜ੍ਹ ਕਰਕੇ, ਮਨ ਕਰਕੇ, ਉਹ ਲੋਕਾਂ ਦੇ ਪ੍ਰਤੀ ਲੋਕ ਗਿਣ ਨਹੀਂ ਸਕਦੇ, ਬੇਅੰਤ ਜੀਵਾਂ ਦਾ ਉਧਾਰ ਹੋਇਆ। ਇਹੋ ਜਿਹੇ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅੱਜ ਪਾਵਨ ਪ੍ਰਕਾਸ਼ ਉਤਸਵ ਹੈ। ਆਪ ਸਮੂਹ ਗੁਰੂ ਕੀਆਂ ਸੰਗਤਾਂ ਨੂੰ, ਦੇਸਾਂ ਵਿਦੇਸਾਂ ਵਿੱਚ ਸਜਦੇ ਸੱਜਣਾਂ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਇਹ ਤੁਹਾਡੇ ਨਾਲ ਇਹ ਗੁਰਦੁਆਰੇ ਦੇ ਮੁੱਖ ਸੇਵਕ ਸਾਡੇ ਗੁਰਦੁਆਰੇ ਦੇ ਮੁੱਖ ਸੇਵਕ ਸਰਦਾਰ ਭਰਪੂਰ ਸਿੰਘ ਜੀ ਵੀ ਇੱਥੇ ਖੜ੍ਹੇ ਨੇ ਅਤੇ ਉਹ ਵੀ ਬਹੁਤ ਉਪਰਾਲਾ ਕਰਦੇ ਨੇ, ਲੋਕਾਂ ਨੂੰ ਇਹ ਗੁਰੂ ਦੇ ਚਰਨਾਂ ਵਿੱਚ ਜੋੜਨ ਦਾ ਕੰਮ ਕਰ ਰਹੇ ਨੇ। ਅਤੇ ਜਿਹੜੇ ਇਹਨਾਂ ਦੇ ਕੰਮ ਨੇ ਉਹਨੇ ਉਹ ਵੀ ਦੱਸੋ, ਗੁਰਦੁਆਰੇ ਨਾਲ ਜੁੜੇ ਹੋਏ ਨੇ ਸਾਡੇ ਪ੍ਰਧਾਨ ਜੀ ਵੀ।
ਗੁਰਦੁਆਰਾ ਸਾਹਿਬ ਗੁਰਦੁਆਰਾ ਖਾਲਸਾ ਪ੍ਰੇਮੀ ਜੱਥਾ ਵਿਖੇ ਗਿਆਰਾਂ ਬੰਦਿਆਂ ਦੀ ਕਮੇਟੀ ਹੈ, ਜਿਨ੍ਹਾਂ ਦੇ ਮੁੱਖ ਤੌਰ ਤੇ ਸੇਵਾਦਾਰ ਜੋ ਹਨ ਉਹ ਸਰਦਾਰ ਭਰਪੂਰ ਸਿੰਘ ਜੀ ਹਨ, ਜੋ ਇਸ ਵਕਤ ਦਾਸ ਦੇ ਨਾਲ ਖੜ੍ਹੇ ਹਨ।
ਮੁੱਖ
ਇਹ ਸਮੁੱਚੀ ਸੇਵਾ ਨਿਭਾਉਂਦੇ ਹਨ। ਬੇਅੰਤ ਸੇਵਾਵਾਂ ਹਨ ਗੁਰਦੁਆਰਾ ਖਾਲਸਾ ਪ੍ਰੇਮੀ ਜੱਥਾ ਵਿੱਚ। ਜਦੋਂ ਤੋਂ ਇਹਨਾਂ ਨੇ ਸੇਵਾ ਦੀ ਬਾਗਡੋਰ ਨੂੰ ਸੰਭਾਲਣਾ ਕੀਤਾ ਹੈ ਬਹੁਤ ਉੱਦਮ ਦੇ ਨਾਲ, ਜਿਵੇਂ ਆਪਾਂ ਸਿੱਧਾ ਦਾ ਕਾਰਜ ਜੋੜਨਾ ਕਰੀਏ ਕਿ ਗੁਰੂ ਸਾਹਿਬਾਨਾਂ ਦੇ ਨਾਲ ਜੁੜੇ ਹੋਏ ਲਗਭਗ ਤੇਤੀ ਗੁਰਪੁਰਬ ਆ ਜਾਂਦੇ ਨੇ। ਦਸਾਂ ਪਾਤਸ਼ਾਹੀਆਂ ਜੀ ਦੇ ਜਿਵੇਂ ਪ੍ਰਕਾਸ਼ ਉਤਸਵ ਹਨ, ਗੁਰਤਾ ਗੱਦੀ ਹੈ, ਜਾਂ ਫਿਰ ਜੋਤੀ ਜੋਤ ਸਮਾਉਣ ਦੇ ਪੁਰਬ ਹਨ, ਉਪਰੰਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੁਰਬ ਹਨ। ਸਮੁੱਚੇ ਹੀ ਗੁਰਪੁਰਬ ਅਸੀਂ ਇਸ ਅਸਥਾਨ ਤੇ ਬੜੇ ਪਿਆਰ ਦੇ ਨਾਲ, ਭਾਵਨਾ ਅਤੇ ਸਤਿਕਾਰ ਦੇ ਨਾਲ ਮਨਾ ਰਹੇ ਹਾਂ। ਹਰੇਕ ਗੁਰਪੁਰਬ ਨੂੰ ਬੜੀ ਭਾਵਨਾ ਦੇ ਨਾਲ ਮਨਾਉਂਦੇ ਹਨ। ਜਿਵੇਂ ਵੀ ਗੁਰੂ ਦੀ ਵਡਿਆਈ ਦੇ ਵਿੱਚ ਆਪਾਂ ਕੋਈ ਕਾਰਜ ਕਹਿਣਾ ਕਰੀਏ, ਸਰਦਾਰ ਭਰਪੂਰ ਸਿੰਘ ਜੀ ਜੋ ਮੁੱਖ ਸੇਵਾਦਾਰ ਹਨ, ਕਿਸੇ ਵੀ ਕਾਰਜ ਤੋਂ ਇਨਕਾਰ ਨਹੀਂ ਹੈ। ਬਸ ਸੇਵਾ ਦੇ ਪ੍ਰਤੀ ਆਪਾਂ ਦੱਸਣਾ ਹੈ ਕਿ ਇਸ ਪ੍ਰਕਾਰ ਦੀ ਸੇਵਾ ਆਪ ਜੀਆਂ ਨੇ ਕਰਨੀ ਹੈ। ਸਮੁੱਚੀ ਸੇਵਾ ਕਰਨ ਵਾਸਤੇ ਹਮੇਸ਼ਾ ਹੀ ਤਿਆਰ ਬਰ ਤਿਆਰ ਰਹਿੰਦੇ ਹਨ। ਬਹੁਤ ਹੀ ਗੁਰੂ ਸਾਹਿਬ ਜੀ ਦੀ ਇਹਨਾਂ ਦੇ ਉੱਤੇ ਬੇਅੰਤ ਬਖਸ਼ਿਸ਼ ਹੈ। ਗੁਰੂ ਸਾਹਿਬ ਜੀ ਦਾ ਮਿਹਰ ਭਰਿਆ ਹੱਥ ਇਹਨਾਂ ਦੇ ਸੀਸ ਤੇ ਹੈ, ਜੋ ਸਮੁੱਚੀ ਸੇਵਾ ਦੇ ਕਾਰਜਾਂ ਨੂੰ ਨਿਭਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ, ਸ੍ਰੀ ਅਕਾਲ। ਅੱਜ ਹੁਣ ਆਪਾਂ ਚੱਲਦੇ ਹਾਂ ਜੀ। ਇਹ ਅੱਜ ਗੁਰੂ ਕਾ ਅਟੂਟ ਲੰਗਰ ਇੱਥੇ ਚੱਲ ਰਿਹਾ, ਉਹ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਅਤੇ ਗੁਰੂ ਸਾਹਿਬ ਦੇ ਸਜੇ ਦੀਵਾਨ ਤੋਂ ਬਾਅਦ ਅਰਦਾਸ ਹੋਣ ਤੇ ਉਪਰੰਤ ਤੇ ਬਹੁਤ ਜਿਹੜੀ ਸੰਗਤ ਇੱਥੇ ਜੁੜੀ ਹੋਈ ਹੈ ਅਤੇ ਅੱਜ ਲੰਗਰ ਪ੍ਰਸ਼ਾਦਾ ਗ੍ਰਹਿਣ ਕਰਕੇ ਆਪਣੇ ਆਪ ਨੂੰ ਬੜੇ ਭਾਗਸ਼ਾਲੀ ਮੰਨ ਰਹੇ ਨੇ। ਸੋ ਮੇਰੀ ਵੀਡੀਓ ਨੂੰ ਦੇਖਦੇ ਹੋਏ ਦੇਸ਼ ਵਿਦੇਸ਼ ਦੇ ਸਾਰੇ, ਮੈਂ ਇਹ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਮੈਂ ਕਹਿੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਨਾਲੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖੋ, ਤਾਂ ਕਿ ਲੋਕਾਂ ਤੱਕ ਆਪਾਂ ਆਪਣਾ ਸੁਨੇਹਾ ਬਹੁਤ ਦੂਰ ਤੱਕ ਪਹੁੰਚਾ ਸਕੀਏ। ਮੇਰੇ YouTube ਰਾਹੀਂ ਤੁਸੀਂ ਦੇਖ ਰਹੇ ਹੋ, ਅੱਜ ਕਈ ਦਿਨਾਂ ਤੋਂ ਲਗਾਤਾਰ ਇੱਥੇ ਪਾਠ ਆਰੰਭ ਹੋਏ ਪਏ ਨੇ ਅਤੇ ਅੱਜ ਇਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ 'ਤੇ ਸਵੇਰ ਦੇ ਇੱਥੇ ਪਾਠ ਵੀ ਚੱਲ ਰਹੇ, ਕੀਰਤਨ ਵੀ ਹੋਏ ਆ। ਅਰਦਾਸ ਕਰਨ ਦੇ ਉਪਰੰਤ ਇੱਥੇ ਲੰਗਰ ਪ੍ਰਸ਼ਾਦਾ ਚਲਾਇਆ ਜਾ ਰਿਹਾ ਹੈ। ਬੜੀ ਭਾਰੀ ਸੰਖਿਆ ਵਿੱਚ ਸੰਗਤ ਇੱਥੇ ਆਈ ਹੋਈ ਹੈ। ਸੋ ਆਪ ਸਾਰਿਆਂ ਨੂੰ ਵਾਹਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੇ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਮੈਂ ਆਪ ਸਾਰਿਆਂ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁੱਡ ਕਮੈਂਟ ਕਰੋ ਜੀ, ਨਾਲੇ ਵਾਹਿਗੁਰੂ ਜੀ ਲਿਖਦੇ ਹੋਏ ਧਰਮ ਦਾ ਪ੍ਰਚਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।